ਵਾਹਿਗੁਰੂ ਜੀ ਦਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਪੋਹਵਿੰਡ ਇਸ ਵਕਤ ਅਸੀਂ ਮੌਜੂਦ ਹਾਂ। ਤਾਂ ਤੁਹਾਨੂੰ ਦੱਸ ਦਈਏ ਕਿ ਪੋਹਵਿੰਡ ਵਿਖੇ ਐਸਾ ਕੋਈ ਲੰਗਰ ਨਹੀਂ ਜਿਹੜਾ ਇਸ ਜਗ੍ਹਾ ਦੇ ਉੱਤੇ ਸ਼ਰਧਾਲੂਆਂ ਨੇ ਨਾ ਲਗਾਇਆ ਹੋਵੇ। ਅਸੀਂ ਇਸ ਵਕਤ ਉਸ ਜਗ੍ਹਾ ਦੇ ਉੱਤੇ ਮੌਜੂਦ ਹਾਂ ਜਿੱਥੇ ਫਰੂਟ ਦਾ ਲੰਗਰ ਲਗਾਇਆ ਗਿਆ ਹੈ। ਤਾਂ ਵਿਦੇਸ਼ੀ ਫਰੂਟ ਹੈ, ਸਾਰੇ ਪਾਸੇ ਇਹ ਫਰੂਟ ਦੀ ਸਜਾਵਟ ਜਿਹੜੀ ਤੁਸੀਂ ਦੇਖਦੇ ਪਏ ਜਿਸ ਤਰੀਕੇ ਨਾਲ ਕੀਤੀ ਹੋਈ ਹੈ, ਇੰਜ ਲੱਗਦਾ ਕਿਸੇ ਬਹੁਤ ਵੱਡੇ ਵਿਆਹ ਸ਼ਾਦੀ ਦੇ ਵਿੱਚ ਅਸੀਂ ਪਹੁੰਚੇ ਹਾਂ। ਤਾਂ ਇਹ ਉਸ ਤੋਂ ਵੀ ਵੱਡਾ ਹੈ। ਅਸੀਂ ਇਹ ਕਹਿ ਸਕਦੇ ਹਾਂ ਕਿ ਬਾਬਾ ਜੀ ਦਾ ਦਰ ਹੈ ਤਾਂ ਇਸ ਤੋਂ ਵੀ ਵੱਡਾ ਹੈ, ਸਭ ਤੋਂ ਵੱਡਾ ਹੈ। ਤਾਂ ਇਹ ਸਜਾਵਟ ਜਿਹੜੀ ਹੈ, ਇੱਥੋਂ ਪਤਾ ਲੱਗਦਾ ਹੈ ਕਿ ਭਾਵਨਾਵਾਂ ਜਿਹੜੀਆਂ ਨੇ ਉਹ ਕਿਸ ਤਰੀਕੇ ਦੇ ਨਾਲ ਦਿਖਾਈਆਂ ਜਾ ਰਹੀਆਂ ਨੇ। ਤਾਂ ਵਿਦੇਸ਼ੀ ਫਲਾਂ ਦਾ ਲੰਗਰ ਜਿਹੜਾ ਵਾ ਉਹ ਰੈਗੂਲਰ ਚੱਲਦਾ ਹੈ, 2 ਤੋਂ 4 ਦਿਨ ਲਗਾਤਾਰ ਚੱਲਦਾ ਨਜ਼ਰ ਆਉਂਦਾ ਹੈ। ਤਾਂ ਵੱਖ-ਵੱਖ ਸੂਬਿਆਂ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ ਸੰਗਤ ਇੱਥੇ ਪਹੁੰਚਦੀ ਹੈ, ਪੋਹਵਿੰਡ ਵਿਖੇ ਪਹੁੰਚਦੀ ਹੈ, ਜਿੱਥੇ ਇਹ ਲੰਗਰ ਛਕਦੀ ਹੈ। ਤਾਂ ਇਹ ਨਜ਼ਦੀਕ ਕਰਕੇ ਦਿਖਾਓਗੇ, ਦੇਖੋ ਕਿਸ ਤਰੀਕੇ ਦੇ ਨਾਲ ਇਹ ਤੁਸੀਂ ਤਸਵੀਰ ਦੇਖਣ ਤੋਂ ਬਾਅਦ ਹੀ ਤੁਹਾਨੂੰ ਪਤਾ ਲੱਗ ਜਾਣਾ ਕਿ ਇਹ ਵਾਕਿਆ ਹੀ ਇਹ ਖਾਸ ਤਰ੍ਹਾਂ ਦਾ ਇਹ ਜਿਹੜਾ ਲੰਗਰ ਹੈ, ਖਾਸ ਤਰ੍ਹਾਂ ਦਾ ਲੰਗਰ ਲੱਗਾ ਹੋਇਆ। ਫਿਲਹਾਲ ਦੀ ਘੜੀ ਇਹ ਤਸਵੀਰ ਜਿਹੜੀ ਆ ਇਹ ਦਿਖਾਉਂਦੇ ਤੁਹਾਨੂੰ ਇਸ ਕਰਕੇ ਪਏ ਆ ਕਿ ਤੁਹਾਨੂੰ ਪਤਾ ਲੱਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਸ਼ਰਧਾਲੂ ਨੇ ਉਹ ਆਪਣੀ ਆਸਥਾ ਇੱਥੇ ਲੈ ਕੇ ਪਹੁੰਚੇ ਨੇ। ਤਾਂ ਇਸ ਫਰੂਟ ਦੀ ਹੁਣ ਕਟਿੰਗ ਕਿੰਨੀ ਸਫਾਈ ਦੇ ਨਾਲ ਕੀਤੀ ਜਾਂਦੀ ਹੈ, ਇਸ ਫਰੂਟ ਨੂੰ ਕਿਸ ਤਰੀਕੇ ਨਾਲ ਕੱਟ ਕੇ, ਕਿਸ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਧੋ ਕੇ ਬਹੁਤ ਫਰੈਸ਼ ਤਰੀਕੇ ਦੇ ਨਾਲ ਤਾਂ ਕਿਸ ਤਰੀਕੇ ਨਾਲ ਸੰਗਤ ਤੱਕ ਪਹੁੰਚਦਾ, ਉਹ ਵੀ ਤੁਹਾਨੂੰ ਅਸੀਂ ਤਸਵੀਰ ਸਾਂਝੀ ਕਰਦੇ ਹਾਂ। ਤਾਂ ਇੱਧਰ ਚੱਲਦੇ ਹਾਂ, ਇੱਕ ਵਾਰ ਤੁਹਾਨੂੰ ਇਹ ਤਸਵੀਰ ਸਾਂਝੀ ਕਰਦੇ ਹਾਂ। ਤਾਂ ਤੁਹਾਨੂੰ ਦੱਸ ਦਈਏ ਕਿ ਕਟਿੰਗ ਤੇ ਕੀਤੀ ਜਾਂਦੀ ਹੈ, ਪਰ ਪਹਿਲਾਂ ਜਦੋਂ ਡੱਬਿਆਂ ਦੇ ਵਿੱਚ ਪੈਕ ਹੈ ਫਰੂਟ, ਅਸੀਂ ਵੀਰ ਕੋਲੋਂ ਜਾਣਕਾਰੀ ਸਾਂਝੀ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਿੱਥੋਂ ਆਏ ਤੁਸੀਂ?
जी, न्यू अमृतसर से सर।
ਨਿਊ ਅੰਮ੍ਰਿਤਸਰ ਤੋਂ।
जी।
ਅੱਛਾ, ਜਾਣਕਾਰੀ ਦਿਓ ਕਿਹੜਾ ਕਿਹੜਾ ਫਰੂਟ ਹੈ, ਕਿੱਥੋਂ ਕਿੱਥੋਂ ਫਰੂਟ ਆਇਆ ਵਾ?
सर, पाइनएप्पल है।
ਦਿਖਾਓ ਇਹਦੀ ਕੁਆਲਿਟੀ ਥੋੜੀ ਜਿਹੀ। ਆਹ ਦੇਖ ਸਕਦੇ ਹੋ ਕਿ ਇਹ ਕੁਆਲਿਟੀ ਆ, ਇਹ ਹੈ ਪਾਈਨਐਪਲ। ਤਾਂ ਕਿਆ ਬਾਤ ਆ, ਵਾਹ ਜੀ ਵਾਹ ਜੀ। ਇਹ ਪਾਈਨਐਪਲ ਦਾ ਸਾਈਜ਼ ਜਿਹੜਾ ਬਹੁਤ ਵੱਡਾ ਹੈ, ਇਹ ਸਪੈਸ਼ਲ ਹੈ, ਕਿੱਥੋਂ ਦਾ ਪਾਈਨਐਪਲ?
जी सर। इस पे ये सर बाहर का ही है, कंट्री अपना। जी।
ਅੱਛਾ, ਬਾਹਰ ਕਾ।
जी।
ਹਾਂ, ਇਹਦਾ ਵੈਸੇ ਜੇ ਨੋਰਮਲ ਦੇਖੀ ਤੇ ਇਹਦਾ ਇੰਨਾ ਸਾਈਜ਼ ਹੁੰਦਾ ਵੱਧ ਤੋਂ ਵੱਧ ਹੈ ਨਾ, ਇਹ ਤੇ ਬਹੁਤ ਵੱਡਾ ਸਾਈਜ਼ ਹੈ,
बड़ा साइज है सर, एक नंबर माल है जी।
ਇੱਕ ਨੰਬਰ ਮਾਲ ਹੈ, ਯਾਨੀ ਕਿ ਬਹੁਤ ਬੈਸਟ ਹੈ। ਤਾਂ ਹੋਰ ਕਿਹੜੇ ਕਿਹੜੇ ਫਰੂਟ ਦਾ ਲੰਗਰ ਲਗਾਇਆ ਗਿਆ, ਇੱਕ ਵਾਰ ਚੱਲ ਕੇ ਤੁਹਾਨੂੰ ਉਹ ਵੀ ਤਸਵੀਰ ਸਾਂਝੀ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ।
बहुत बेस्ट
ਤਾਂ ਇਹ ਦੇਖੋ, ਕੀ ਬਾਤ ਹੈ।
सर। ये अमरूद, ये अमरूद है सर,
ਇਹ ਕੀ ਹੈ? ਇਹ ਅਮਰੂਦ ਹੈ। ਆ ਦੇਖ ਸਕਦੇ ਹੋ ਅਮਰੂਦਾਂ ਦੀਆਂ ਪੇਟੀਆਂ ਜਿਹੜੀਆਂ ਬਿਲਕੁਲ ਪੈਕ ਨੇ। ਤਾਂ ਇਹ ਪੇਟੀਆਂ ਪੈਕ ਇਸ ਕਰਕੇ ਨੇ ਕਿ ਕੋਈ ਦਾਗੀ ਨਾ ਹੋਵੇ, ਕੋਈ ਇਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਖਰਾਬੀ ਨਜ਼ਰ ਨਾ ਆਵੇ ਜਿਹਦੇ ਨਾਲ ਸੰਗਤ ਨੂੰ ਲੱਗੇ ਕਿ ਇਹ ਜਿਹੜਾ ਫਰੂਟ ਵਾ ਸਾਡੇ ਵਾਸਤੇ। ਬਿਲਕੁਲ ਆਹ ਦੇਖੋ, ਕੀ ਬਾਤ ਹੈ, ਕੀ ਬਾਤ ਹੈ। ਆਹ ਦੇਖੋ ਜੀ, ਇਹ ਲੰਗਰ ਹੈ, ਇਹ ਆਤਸਾ ਹੈ, ਇਹ ਹਾਂ ਕਿੱਥੋਂ ਦਾ?
शिरडी का है सर, शिरडी का, शिरडी जी, रेड अमरूद।
ਸਿਰੜੀ। ਸਿਰੜੀ ਦਾ, ਕੀ ਬਾਤ ਹੈ। ਤਾਂ ਬਿਲਕੁਲ। ਤੇ ਹੋਰ ਜੀ ਅਸੀਂ ਕੁਆਲਿਟੀ ਦੇਖੀਏ ਤਾਂ ਹੋਰ ਕਿਹੜੇ ਕਿਹੜੇ ਫਰੂਟ ਨੇ ਜਿਹੜੇ ਇਸ ਜਗ੍ਹਾ ਦੇ ਉੱਤੇ?
अंगूर आ गया अपना ऑस्ट्रेलिया का अंगूर है सर।
ਆ ਦਿਖਾਓ ਪੇਟੀ ਇੱਕ ਵਾਰ ਤਾਂ ਕਰਕੇ ਦਿਖਾਓ ਜਰਾ। ਕੀ ਬਾਤ ਹੈ! ਹਾਂ, ਇਹ ਦੇਖੋ ਜੀ, ਆ ਗੁੱਛਾ ਦੇਖ ਲਓ ਤੁਸੀਂ।
जी सर,
ਗੁੱਛਾ ਦੇਖਣ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਏਗਾ ਕਿ ਇਹ ਜਿਹੜੇ ਅੰਗੂਰ ਨੇ, ਇਹਦੀ ਕੁਆਲਿਟੀ ਕੀ ਹੈ।
ऑस्ट्रेलिया का सर, ऑस्ट्रेलिया का सर।
ਇਹ ਕਿੱਥੋਂ ਦਾ ਹੈ? ਆਸਟ੍ਰੇਲੀਆ ਦਾ।
जी।
ਕੀ ਬਾਤ ਹੈ! ਇਹ ਅੰਗੂਰ ਹੈ ਤੇ ਯਾਨੀ ਕਿ ਐਸਾ ਕੋਈ ਫਰੂਟ ਨਹੀਂ ਹੈ ਇਸ ਜਗ੍ਹਾ ਦੇ ਉੱਤੇ ਜਿਹੜਾ ਫਰੂਟ ਤੁਹਾਨੂੰ ਸਪੈਸ਼ਲ ਨਾ ਨਜ਼ਰ ਆਵੇ। ਸ਼ਾਇਦ ਅਸੀਂ ਉਹ ਫਰੂਟ ਆਪਣੇ ਘਰਾਂ 'ਚ ਨਹੀਂ ਖਾਦੇ ਹੋਣੇ, ਸ਼ਾਇਦ ਅਸੀਂ ਵੱਡੇ ਵੱਡੇ ਪੈਲਸਾਂ ਦੇ ਵਿੱਚ ਨਹੀਂ ਖਾਦੇ ਹੋਣੇ, ਜਿੱਥੇ ਬਹੁਤ ਸ਼ਾਨਦਾਰ ਤੇ ਬਹੁਤ ਵਧੀਆ ਪੈਸਾ ਖਰਚ ਕੇ ਵਿਆਹ ਕੀਤਾ ਜਾਂਦਾ, ਅਸੀਂ ਉੱਥੇ ਨਹੀਂ ਖਾਦੇ ਹੋਣੇ ਜਿਹੜੇ ਤੁਸੀਂ ਇਸ ਗੁਰੂ ਘਰ ਦੇ ਵਿੱਚ ਖਾ ਰਹੇ ਹੋ, ਲੰਗਰ ਜਿਹੜਾ ਦੇਖਦੇ ਪਏ ਹੋ। ਤਾਂ ਇਹ ਕੀ ਹੈ?
ये खजूर है सर, कीमिया का, कीमिया गोल्ड, दुबई का है सर।
ਅੱਛਾ, ਖਜੂਰ ਹੈ। ਬਿਲਕੁਲ, ਪਹਿਲੇ ਦੇਖੋ, ਇਹ ਬਿਲਕੁਲ ਪੈਕ ਹੈ। ਇਹ ਜਿਹੜੀ ਡੱਬੀ ਬਿਲਕੁਲ ਪੈਕ ਹੈ, ਤਾਂ ਬਿਲਕੁਲ ਸਾਫ਼ ਤਰੀਕੇ ਦੇ ਨਾਲ, ਸਪਸ਼ਟ ਤਰੀਕੇ ਦੇ ਨਾਲ ਇਹ ਖਜੂਰ ਜਿਹੜੀ ਹੈ ਰੱਖੀ ਗਈ ਹੈ। ਤਾਂ ਇਹ ਦੇਖੋ, ਇਹ ਖਜੂਰ ਦਾ ਸਾਈਜ਼ ਦੇਖੋ, ਕੀ ਬਾਤ ਹੈ! ਇਹਨੂੰ ਕਹਿੰਦੇ ਆ ਖਜੂਰ। ਤਾਂ ਇਹ ਕਿੱਥੋਂ ਦੀ ਹੈ?
ये दुबई की है सर।
ਦੁਬਈ ਦੀ ਹੈ।
जी।
ਕੀ ਬਾਤ ਹੈ! ਤਾਂ ਹੋਰ ਵੀ ਫਰੂਟ ਮੈਂ ਚਾਹਾਂਗਾ ਆਪਣੇ ਦਰਸ਼ਕਾਂ ਤੱਕ ਸਾਂਝਾ ਕਰੀਏ ਕਿ ਹੋਰ ਕਿਹੜੇ ਕਿਹੜੇ ਫਰੂਟ ਜਿਹੜੇ ਨੇ, ਅਸੀਂ ਫਰੂਟਾਂ ਦੇ ਕਿਹੜੇ ਕਿਹੜੇ ਫਰੂਟਾਂ ਦਾ ਲੰਗਰ ਲਗਾਇਆ। ਤਾਂ ਇਹ ਸੇਬ ਹੈ, ਇਹ ਸੇਬਾਂ ਦੀ ਪੇਟੀ ਆ। ਇਹ ਸੇਬ ਦੀ ਪੇਟੀ ਜਿਹੜੀ ਹੈ ਉਹ ਅਸੀਂ ਦਿਖਾਉਂਦੇ ਪਏ ਹਾਂ। ਆਹ ਦੇਖੋ, ਕੀ ਬਾਤ ਹੈ! ਆਹ ਪਹਿਲੇ ਤਾਂ ਵੇਖੋ, ਦੁਲਹਨ ਦੁਲਹਨ ਵਾਂਗ ਸਜਾਇਆ ਹੈ ਇਹਨੂੰ ਸੇਬ ਨੂੰ। ਇੰਪੋਰਟਡ ਹੈ?
इंपोर्टेड जी, चाइना का सर।
ਕਿੱਥੋਂ ਦਾ ਹੈ? ਕੀ ਬਾਤ ਹੈ! ਚਾਈਨਾ ਦਾ ਸੇਬ ਹੈ ਜੀ। ਤਾਂ ਸੇਬ ਦੇਖੋ, ਸੇਬ ਦੇ ਉੱਤੇ ਸਪੈਸ਼ਲ ਆ ਲਓ, ਕੋਈ ਇੱਕ ਦਾਗ ਵੀ ਜੇ ਹੋਵੇ ਤਾਂ ਬਾਹਰ।
एक नंबर सर।
ਇੱਕ ਨੰਬਰ, ਕੋਈ ਦਾਗ ਨਹੀਂ, ਇੱਕ ਵੀ ਦਾਗ ਨਹੀਂ।
जी, कोई नहीं, नंबर वन माल लेके आते हैं।
क्या बात है, क्या बात है!
जी सर।
अच्छा, ये हो गया सेब हो गया, आगे क्या है? क्या बात है! ये क्या है?
ड्रैगन है सर,
ਅੱਛਾ, ਡਰੈਗਨ ਫਲ ਹੈ। ਆ ਇਹਦੀ ਪੇਟੀ ਦੀ ਪੈਕਿੰਗ ਦਿਖਾਓ ਇੱਕ ਵਾਰ ਜਰਾ, ਤਾਂ ਕਰਕੇ ਪੇਟੀ ਦੀ ਪੈਕਿੰਗ ਦਿਖਾਓ ਕਿ ਕਿੰਨੀ ਸੋਹਣੀ ਪੈਕਿੰਗ ਕੀਤੀ ਹੈ। ਡਰੈਗਨ ਫਲ ਹੈ। ਤਾਂ ਇਹ ਆ ਲਓ, ਅਸੀਂ ਜਿਹੜੀ ਮਰਜ਼ੀ ਪੇਟੀ ਦੇ ਵਿੱਚ ਦੇਖ ਲਈਏ, ਜਿਹੜੀ ਮਰਜ਼ੀ ਜਗ੍ਹਾ ਦੇ ਵਿੱਚ ਦੇਖ ਲਈਏ, ਉੱਥੇ ਕੋਈ ਦਾਗੀ ਫਲ ਤੁਹਾਨੂੰ ਨਜ਼ਰ ਨਹੀਂ ਆਏਗਾ, ਕਿਉਂਕਿ ਇਹ ਗੁਰੂ ਘਰ ਹੈ। ਇਹ ਗੁਰੂ ਘਰ ਦੇ ਵਿੱਚ ਲੰਗਰ ਲਗਾਇਆ ਗਿਆ ਤਾਂ ਬੜੀ ਆਸਥਾ ਤੇ ਭਾਵਨਾ ਦੇ ਨਾਲ ਲੰਗਰ ਲਗਾਇਆ ਨਾ। ਇਹ ਕਿੱਥੋਂ ਦਾ?
न्यूजीलैंड का सर।
ਨਿਊਜ਼ੀਲੈਂਡ।
जी
ਕੀ ਬਾਤ ਹੈ! ਦਿਖਾਓ ਕੱਟ ਕੇ ਇੱਕ। ਓਹੋ, ਕੀ ਬਾਤ ਹੈ! ਆ ਲਓ ਜੀ, ਇਹ ਨਿਊਜ਼ੀਲੈਂਡ ਦਾ ਇਹ ਫਲ ਹੈ। ਤਾਂ ਹੋਰ ਵੀ ਬਹੁਤ ਸਾਰੇ ਫਲ ਜਿਹੜੇ ਲੱਗੇ ਨੇ, ਆਜੋ ਅੱਗੇ ਵੀ ਤੁਹਾਨੂੰ ਦਿਖਾਉਂਦੇ ਹਾਂ ਹੋਰ ਵੀ ਕਿਹੜੇ ਕਿਹੜੇ ਫਲ ਜਿਹੜੇ ਨੇ ਉਹ ਲਗਾਏ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਕਟਿੰਗ ਕਿਸ ਤਰ੍ਹਾਂ ਕਰਦੇ ਪਏ ਨੇ। ਧੋਇਆ ਜਾਂਦਾ ਹੈ, ਪਹਿਲੇ ਧੋਇਆ ਜਾਂਦਾ ਹੈ ਤੇ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਚਾਰ ਚਾਰ ਪੰਜ ਪੰਜ ਵਾਰ ਇਹ ਧੋਇਆ ਜਾਂਦਾ ਹੈ। ਧੋਣ ਤੋਂ ਬਾਅਦ ਫਿਰ ਕਟਿੰਗ ਕੀਤੀ ਜਾਂਦੀ ਹੈ। ਤਾਂ ਇਹ ਖਾਸ ਤਸਵੀਰ ਹੈ। ਤਾਂ ਇਹ ਸਟ੍ਰਾਬੇਰੀ ਹੈ ਨਾ?
जी सर।
ਹਾਂ, ਇਹ ਕੌਣ ਸੀ ਹੈ ਤੇ ਕਿੱਥੋਂ ਦੀ ਕੁਆਲਿਟੀ ਹੈ?
ये सर नंबर वन क्वालिटी है, अपनी इंडियन ही है।
ਅੱਛਾ, ਇਹ ਇੰਡੀਅਨ ਹੈ।
जी,
ਸਾਈਜ਼ ਬਹੁਤ ਵੱਡਾ ਸਟ੍ਰਾਬੇਰੀ ਦਾ ਹੈ ਨਾ?
एक नंबर साइज है सर, नंबर टॉप की।
ਅੱਛਾ, ਇਹ ਜਿਹੜੇ ਫਲਾਂ ਦੇ ਲੰਗਰ ਜਿਹੜੇ ਨੇ, ਉਹ ਜਦੋਂ ਅਸੀਂ ਕਟਿੰਗ ਕਰਦੇ ਹਾਂ ਤਾਂ ਮੈਂ ਚਾਹਾਂਗਾ ਉਹ ਵੀ ਸਾਰਾ ਦੱਸਿਆ ਜਾਵੇ ਕਿ ਕਿਸ ਤਰੀਕੇ ਨਾਲ ਕਟਿੰਗ ਕਰਦੇ ਆ, ਧੋਈ ਦਾ ਕਿੰਨੀ ਵਾਰੀ ਹੈ, ਕਿੰਨੀ ਵਾਰ ਧੋਣ ਤੋਂ ਬਾਅਦ ਜਿਹੜੇ ਸ਼ਰਧਾਲੂ ਇੱਥੇ ਪਹੁੰਚਦੇ ਉਹਨਾਂ ਤੱਕ ਪਹੁੰਚਾਈਦਾ ਵਾ, ਉਹ ਵੀ ਸਾਰਾ ਦਿਖਾਓ ਜਰਾ।
ਧੋਈ ਦਾ ਕਿਸ ਤਰ੍ਹਾਂ ਕਟਿੰਗ ਤੋਂ ਬਾਅਦ।
जी, कटिंग वही हुई जी
ਤੇ ਬਿਲਕੁਲ ਆਓ ਤੁਹਾਨੂੰ ਦਿਖਾਉਂਦੇ ਆ। ਆ ਦੇਖੋ, ਡੱਬਿਆਂ ਦੇ ਵਿੱਚ ਕੱਟ ਕੇ ਰੱਖੇ ਨੇ, ਮਤਲਬ ਕਿ ਬੜੇ ਸੋਹਣੇ ਤਰੀਕੇ ਨਾਲ ਕੱਟ ਕੇ ਰੱਖੇ ਤੇ ਬਿਲਕੁਲ ਬਰਾਬਰ ਦਾ ਪੀਸ ਜਿਹੜਾ ਵਾ, ਕਿਤੇ ਨਾ ਕਿਤੇ ਹਰ ਪੀਸ ਜਿਹੜਾ ਉਹ ਬਰਾਬਰ ਦਾ। ਦੇਖੋ, ਇਹ ਪੀਸ ਬਿਲਕੁਲ ਬਰਾਬਰ ਦਾ ਕੱਟਿਆ, ਇਸ ਕਰਕੇ ਕੱਟਿਆ ਕਿ ਪਤਾ ਲੱਗੇ ਕਿ ਵਾਕਿਆ ਹੀ ਅਸੀਂ ਗੁਰੂ ਘਰ ਦੇ ਵਿੱਚ ਬੈਠੇ ਹਾਂ। ਤਾਂ ਇਹ ਤਸਵੀਰ ਹੈ ਇਹ ਅੰਮ੍ਰਿਤਸਰ ਤੋਂ ਥੋੜੀ ਹੀ ਦੂਰ ਪੋਹਵਿੰਡ ਇਲਾਕੇ ਦੀ। ਤਾਂ ਇਹ ਕਟਿੰਗ ਜਿਸ ਤਰ੍ਹਾਂ ਵਾ, ਦੇਖੋ ਕਟਿੰਗ ਜਿਹੜੀ ਆ ਬਹੁਤ ਸੋਹਣੇ ਤਰੀਕੇ ਦੇ ਨਾਲ ਕਟਿੰਗ ਕੀਤੀ ਜਾ ਰਹੀ ਹੈ। ਤਾਂ ਬਿਲਕੁਲ ਬਿਲਕੁਲ ਕ੍ਰੇਟ ਜਿਹੜੇ ਨੇ ਉਹ ਸੋਹਣਾ ਸਫਾਈ ਦਾ ਕ੍ਰੇਟ ਰੱਖਿਆ ਗਿਆ ਤੇ ਕ੍ਰੇਟ ਦੇ ਵਿੱਚ ਬਰਾਬਰ ਦਾ ਫਲ ਰੱਖਿਆ ਗਿਆ। ਤੇ ਕਟਿੰਗ ਜਿਹੜੀ ਆ, ਸਭ ਤੋਂ ਵੱਡੀ ਗੱਲ ਕਿ ਕਟਿੰਗ ਦੀ ਜਿਹੜਾ ਸਾਈਜ਼ ਹੈ ਉਹ ਸਾਰੇ ਦਾ ਸਾਈਜ਼ ਤਕਰੀਬਨ ਤਕਰੀਬਨ ਸੇਮ ਹੈ। ਇਹ ਜਿਹੜਾ ਸੇਮ ਹੈ ਸਾਈਜ਼, ਕੋਈ ਜ਼ਿਆਦਾ ਵੱਡਾ ਨਹੀਂ, ਕੋਈ ਜ਼ਿਆਦਾ ਛੋਟਾ ਨਹੀਂ। ਆ ਦੇਖੋ, ਬਿਲਕੁਲ ਸਾਈਜ਼ ਸੇਮ ਲੱਗਦਾ ਪਿਆ ਵੀ ਕਿ ਇਸ ਤਰੀਕੇ ਨਾਲ ਕੱਟਿਆ। ਤੇ ਜੇ ਕਈ ਸੋਚਦੇ ਨੇ ਜਿਸ ਤਰ੍ਹਾਂ ਲੰਗਰ ਲਗਾਉਂਦੇ ਨੇ, ਅਸਾਂ ਕੀ ਦੇਖਿਆ ਜਾਵੇ ਤਾਂ ਸ਼ਰਧਾਲੂਆਂ ਦੇ ਵਿੱਚ ਆਸਥਾ ਬੜੀ ਹੈ, ਬੜੇ ਸ਼ਰਧਾ ਦੇ ਭਾਵਨਾ ਨਾਲ ਲੰਗਰ ਲਗਾਉਂਦੇ ਨੇ, ਪਰ ਜਾਂ ਇਹ ਜਿਹੜੀ ਭਾਵਨਾ, ਇਹ ਜਿਹੜੀ ਸ਼ਰਧਾ ਹੈ, ਇਹ ਜਿਹੜਾ ਬਰਾਬਰ ਦਾ ਬਿਲਕੁਲ काटते हो, कितना समय लगता है? कारीगर काटने के लिए भी स्पेशल है?
सर, कारीगर तो बहुत सारे हैं हमारे पास, सारे कारीगर ही हैं, 60 50-60 बंदे हैं, सारे कारीगर ही बुलाते हैं दिल्ली से।
हाँ, क्या बात है, सारे दिल्ली के कारीगर हैं।
<laughs> सारे दिल्ली से आते हैं जी।
अच्छा, कटिंग के लिए अलग, सारे कारीगर अलग।
ऑर्डर का काम करते हैं तो अब सेवा में भी मौका ले लेते हैं कभी बाबा की।
हाँ, अच्छा, कितना मजा आता है यहाँ पे, दिल को तसल्ली मिलती है?
बहुत ज़्यादा, बहुत बहुत ज़्यादा।
पैसे तो मिलेंगे मिलेंगे, लेकिन गुरु की कृपा भी है।
पैसे पैसे मिले ना मिले कोई चिंता ही नहीं है।
क्या बात है, ऐसे पूरा
<laughs> बाबा की सेवा करने में ही मजा आता है बहुत।
ਹਾਂ, ਬਿਲਕੁਲ ਬਾਬੇ ਦੀ ਸੇਵਾ ਕਰਨ ਦਾ ਮਜ਼ਾ ਆਂਦਾ। ਤਾਂ ਆ ਚੱਲੋ, ਆ ਜਾਓ, ਇੱਕ ਵਾਰ ਦਿਖਾ ਦਿਓ ਤੁਹਾਨੂੰ ਇਧਰਲੀ ਸਾਈਡ ਤੇ ਜਿਹੜੀਆਂ ਪਰਾਤਾਂ ਲੱਗੀਆਂ ਨੇ, ਉਹ ਦੇਖੋ ਭਰਿਆ ਕਿਸ ਤਰ੍ਹਾਂ ਹੋਇਆ ਇਹ ਲੰਗਰ ਜਿਹੜਾ ਵਾ, ਉਹ ਭਰਿਆ ਕਿਸ ਤਰ੍ਹਾਂ, ਉਹ ਵੀ ਦਿਖਾਣੇ ਆ। ਤਾਂ ਇਹ ਦੇਖ ਸਕਦੇ ਹੋ ਕਿ ਜਿਹੜੇ ਫਰੂਟ ਨੇ ਉਹ ਕਟਿੰਗ ਕਰਕੇ ਕਿਸ ਤਰੀਕੇ ਨਾਲ ਪਰਾਤ ਦੇ ਵਿੱਚ ਰੱਖੇ ਨੇ। ਇਹ ਪਰਾਤਾਂ ਦੇ ਵਿੱਚ ਜਿਹੜੇ ਫਰੂਟ ਉਹ ਸੋਹਣੇ ਤਰੀਕੇ ਨਾਲ ਰੱਖੇ ਆ। ਦੇਖੋ ਕਿੱਡੀ ਸੋਹਣੀ ਖੂਬਸੂਰਤ ਜਿਹੜੀ ਤਸਵੀਰ ਹੈ ਉਹ ਦੇਖਣ ਨੂੰ ਜ਼ਰੂਰ ਮਿਲਦੀ ਪਈ। ਤਾਂ ਅੱਗੇ ਚਲੋ, ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਇਹ ਦੇਖੋ ਸ਼ਰਧਾਲੂਆਂ ਤੱਕ ਪਹੁੰਚਦਾ ਹੈ ਫਰੂਟ, ਕਿੰਨੀ ਸੋਹਣੀ ਕਟਿੰਗ ਕਰਕੇ ਉਹ ਫਰੂਟ ਜਿਹੜਾ ਦਿਖਾਇਆ ਸ਼ਰਧਾਲੂਆਂ ਤੱਕ ਪਹੁੰਚਦਾ ਪਿਆ। ਤੇ ਪੋਹਵਿੰਡ ਵਿਖੇ ਅਸੀਂ ਮੌਜੂਦ ਹਾਂ, ਜਿੱਥੇ ਇਹ ਇੱਕ ਸ਼ਰਧਾਲੂ ਵੱਲੋਂ ਅਨੇਕਾਂ ਸਾਲ ਹੋ ਚੁੱਕੇ ਨੇ ਜਿਹੜੇ ਇੱਥੇ ਲੰਗਰ ਲਗਾਉਂਦੇ। ਤੇ ਇੱਧਰ ਹੁਣ ਸ਼ਰਧਾਲੂ ਦੇਖੋ ਤੁਸੀਂ, ਇੱਧਰ ਸ਼ਰਧਾਲੂ ਜਿਹੜੇ ਇੱਥੇ ਪਹੁੰਚੇ ਹੋਏ ਆ, ਇਹਨਾਂ ਨੂੰ ਕਿਸ ਤਰੀਕੇ ਨਾਲ ਇਹ ਜਿਹੜਾ ਲੰਗਰ ਉਹ ਵਰਤਾਇਆ ਜਾ ਰਿਹਾ। ਇਹ ਖਾਸ ਤਸਵੀਰ ਜਿਹੜੀ ਆ ਜ਼ਰੂਰ ਨਜ਼ਰ ਆਉਂਦੀ। ਤਾਂ ਇਹ ਦੇਖੋ, ਤਾਂ ਇਹ ਦੇਖੋ ਹੋਰ ਸ਼ਰਧਾਲੂ ਜਿਹੜੇ ਨੇ ਉਹਨਾਂ ਦੇ ਨਾਲ ਵੀ ਅਸੀਂ। ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਕਹਿਣਾ ਚਾਹੁੰਦੇ ਜੀ? ਲੰਗਰ ਖਾ ਵਧੀਆ ਵਾ?
ਵਧੀਆ ਵਧੀਆ ਬਾਬਾ ਜੀ, ਬਹੁਤ ਵਧੀਆ।
ਤਾਂ ਇਹ ਸੰਗਤ ਹੈ, ਦੂਰੋਂ ਤੱਕ ਦਿਖਾ ਦਿਓ, ਇੱਕ ਵਾਰ ਤਸਵੀਰ ਦਿਖਾ ਦਿਓ ਦੂਰੋਂ ਤੱਕ।
ਇਹ ਦੇਖੋ, ਇਹ ਤਸਵੀਰ ਹੈ ਅੰਮ੍ਰਿਤਸਰ ਦੀ, ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਅੰਮ੍ਰਿਤਸਰ ਤੋਂ ਕੁਝ ਹੀ ਦੂਰ ਦੇ ਵਿੱਚ ਪੋਵਿੰਡ ਵਿਖੇ ਅਸੀਂ ਮੌਜੂਦ ਹਾਂ, ਜਿੱਥੇ ਖਾਸ ਤਸਵੀਰ ਦੇਖਣ ਨੂੰ ਜ਼ਰੂਰ ਮਿਲਦੀ ਪਈ ਹੈ, ਜਿੱਥੇ ਸੰਗਤ ਵੱਡੀ ਗਿਣਤੀ ਵਿੱਚ ਨਤਮਸਤਕ ਹੋਣ ਵਾਸਤੇ ਪਹੁੰਚਦੀ ਪਈ ਹੈ, ਜਿੱਥੇ ਸੰਗਤ ਦੇ ਵਾਸਤੇ ਖਾਸ ਉਪਰਾਲਾ ਕੀਤਾ ਗਿਆ ਇੱਕ ਸ਼ਰਧਾਲੂ ਵੱਲੋਂ। ਅੱਜ ਦਾ ਨਹੀਂ, ਇੱਕ ਪਹਿਲੀ ਵਾਰ ਨਹੀਂ, ਅਨੇਕਾਂ ਸਾਲਾਂ ਤੋਂ ਇਸੇ ਤਰੀਕੇ ਦੇ ਨਾਲ ਵਿਦੇਸ਼ੀ ਫਲਾਂ ਦਾ ਲੰਗਰ ਪੋਵਿੰਡ ਵਿਖੇ ਜ਼ਰੂਰ ਲਗਾਇਆ ਜਾਂਦਾ ਹੈ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, ਪੋਵਿੰਡ।